ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਬਹੁਤ ਸਾਰਾ ਪਿਆਰ ਭੇਜਦੇ ਜਿਹੜੇ, ਉਹਨਾਂ ਦੀ ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਭੈਣਾਂ ਜਾਂ ਭਰਾ ਕੋਈ ਚੈਨਲ ਤੇ ਬਿਲਕੁਲ ਨਵੇਂ ਆ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਕੋਈ ਵੀ ਅਸੀਂ ਵੀਡੀਓ ਪਾਈਏ ਤੁਹਾਡੇ ਕੋਲ ਨਾਲ ਦੀ ਨਾਲ ਆ ਜਾਇਆ ਕਰੇ। ਠੀਕ ਆ। ਬਾਕੀ ਜਿਹੜੀਆਂ ਭੈਣਾਂ ਨੂੰ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਦਿਨੇ ਕਿਸੇ ਵੀ ਭੈਣ ਨੇ ਫੋਨ ਕਿਰਪਾ ਕਰਕੇ ਨਹੀਂ ਕਰਨਾ, ਹਨਾ। ਇਹ ਚੀਜ਼ ਨੂੰ ਲਾਜ਼ਮੀ ਧਿਆਨ 'ਚ ਰੱਖਣਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ, 5 ਮੀਟਰ ਕੱਪੜੇ ਦੇ ਵਿੱਚੋਂ ਕੁੜਤਾ ਪਜਾਮਾ ਆਪਾਂ ਕਿਵੇਂ ਕੱਟਣਾ। ਬਾਡੀ ਤੋਂ ਨਾਪ ਲੈਤਾ ਹੋਇਆ ਪੂਰਾ, ਮੈਂ ਤੁਹਾਨੂੰ ਇੱਕ ਵਾਰੀ ਨਾਪ ਤੋਂ ਜਾਣੂ ਕਰਾ ਦਿਆਂ। ਲੰਬਾਈ ਹੈਗੀ 39, ਬਾਂਹ 24, ਤੀਰਾ 18, ਛਾਤੀ 38, ਕਮਰ 21.5 ਤੇ ਹਿੱਪ ਹੈਗੀ 22.5, ਫਰੰਟ 8.75, ਗੀਜੇ 2 ਤੇ ਕਾਲਰ 16, ਕੂਹਣੀ 14, ਪਜਾਮਾ 40 ਤੇ ਕਮਰ 32, ਜਿਹਨੂੰ ਲੱਕ ਕਹਿੰਦੇ ਆਪਾਂ, ਲੱਕ ਲਾਜ਼ਮੀ ਮਿਣਿਆ ਕਰੋ, ਹਿੱਪ ਭਾਵੇਂ ਛੱਡ ਦਿਆ ਕਰੋ, ਲੱਕ ਲਾਜ਼ਮੀ ਮਿਣਿਆ ਕਰੋ। ਪੱਟ ਆਪਣਾ ਮੂਹਰੀ 15 ਤੇ ਪੱਟ ਹੈਗਾ 27 ਇੰਚ। ਆਜੋ ਆਪਾਂ ਕੱਪੜਾ ਪੂਰਾ ਪੂਰਾ ਹੀ ਆ, ਪੂਰਾ ਕਿਰਸ ਜੀ ਨਾਲ ਕੱਟਾਂਗੇ, ਹਨਾ। ਤਾਂ ਜਿਹੜੀ ਲੰਬਾਈ ਹੈ ਇਹਦੀ ਕੁੜਤੇ ਦੀ ਉਹ 39 ਇੰਚ ਆ। ਆਪਾਂ ਪੂਰੀ ਪੂਰੀ ਲੰਬਾਈ ਲਾਵਾਂਗੇ, ਵੱਧ ਨਹੀਂ ਲਾਉਂਦੇ 1 ਇੰਚ ਵੀ ਪਿੱਛੇ ਕੱਪੜਾ ਆਪਣਾ ਘਟੇ ਨਾ। 39 ਦੀ ਥਾਂ ਤੇ ਆਪਾਂ ਪੂਰੇ 39 ਲਾਵਾਂਗੇ, 40 ਨਹੀਂ ਲਾਉਂਦੇ, ਠੀਕ ਆ। ਆਹ ਲਓ। ਇਸੇ ਤਰ੍ਹਾਂ ਕੱਪੜਾ ਦੂਹਰਾ ਕਰ ਲੈਣਾ, ਦੋਨਾਂ ਇੱਕੋ ਜਿਹੇ ਕਰਕੇ। ਬਸ ਜਦੋਂ ਝਟਕਾ ਕੇ ਆਪਾਂ ਸਹੀ ਕਰ ਲਿਆ, ਫਿਰ ਉਸ ਤੋਂ ਬਾਅਦ ਨਹੀਂ ਛੇੜਨਾ ਕੱਪੜੇ ਨੂੰ, ਐਂ ਹੱਥ ਮਾਰ ਦੇਣਾ ਆਹ ਲੜ ਨੂੰ ਸਾਈਡ ਤੇ, ਕੈਂਚੀ ਨੂੰ ਕੱਟ ਕੇ ਲੈ ਕੇ ਆਉਣਾ ਹੈ ਆਰਾਮ ਦੇ ਨਾਲ ਕੱਪੜੇ ਨੂੰ। ਇੱਕ ਵਾਰੀ ਕੈਂਚੀ ਪਾ ਕੇ ਐਂ ਖਿੱਚਣਾ ਨਹੀਂ ਆਪਾਂ, ਫਿਰ ਉਹਦੇ ਨਾਲ ਕਾਨ ਪੈ ਜਾਂਦਾ। ਕੋਈ ਵੀ ਕੱਪੜਾ ਜਦੋਂ ਆਪਣਾ ਕੱਟਣਾ, ਉਹਨੂੰ ਹੌਲੀ ਹੌਲੀ ਕੱਟ ਕੇ ਲੈ ਕੇ ਜਾਇਆ ਕਰੋ। ਤੇ ਜਿਹੜੀ ਇਹਨਾਂ ਦੀ ਛਾਤੀ ਆ ਉਹ 38 ਆ, 38 ਦੇ ਹਿਸਾਬ ਦੇ ਨਾਲ ਬਣਦਾ ਸੀ 38 ਤੇ 8 46, ਯਾਨੀ ਕਿ 23 ਇੰਚ। ਤੇ ਹਿੱਪ ਇਹਨਾਂ ਦੀ 22.5, ਆਪਾਂ ਹਿੱਪ ਦੇ ਹਿਸਾਬ ਨਾਲ ਪਾਵਾਂਗੇ 23.5 ਇੰਚ। ਕਈ ਚੀਜ਼ਾਂ ਆਪਾਂ ਆਪਦੇ ਹਿਸਾਬ ਨਾਲ ਕਰ ਸਕਦੇ ਹੁੰਦੇ ਹਾਂ, ਪਰ ਕਈ ਚੀਜ਼ਾਂ ਗਾਹਕ ਜਿਵੇਂ ਕਹਿੰਦਾ ਆਪਾਂ ਨੂੰ ਉਵੇਂ ਕਰਨੀਆਂ ਪੈਂਦੀਆਂ। ਤਾਂ ਤੁਸੀਂ ਕੱਛਾਂ 'ਚ ਵੀ ਮਿਣਿਆ ਕਰੋ ਤੇ ਹਿੱਪ ਵੀ ਲਾਜ਼ਮੀ ਮਿਣਿਆ ਕਰੋ ਕਿੰਨਾ ਕਿੰਨਾ ਰੱਖਿਆ। ਹਾਂ, ਇੱਕ ਪਾਸਿਓਂ ਸਹੀ ਕਰ ਲਾਂਗੇ ਬਸ ਆਪਾਂ ਜਿੱਧਰੋਂ ਇੱਧਰ ਕਰਨੀ ਹੈ।
22.5 ਹਿੱਪ ਆ ਤੇ ਆਪਾਂ ਲਾਵਾਂਗੇ 23.5 ਇੰਚ ਤੇ ਨਿਸ਼ਾਨ। ਇੱਥੋਂ 23.5 ਤੇ ਇੱਥੋਂ ਵੀ 23.5 ਤੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੰਨੀ ਕੱਢਾਂਗੇ। ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਪਜਾਮੇ ਦੀ ਕੱਲੀ ਲਾਸਟਿਕ ਹੀ ਪਾਉਣੀ ਆਪਾਂ ਨੇ। ਆਹ ਕੱਪੜਾ ਆਪਾਂ ਹੀ ਬਚਾ ਕੇ ਰੱਖਾਂਗੇ, ਗੀਜੇ ਗੁੱਜੇ ਦੋ ਲੱਗਣਗੇ ਇਹਦੇ ਵਿੱਚੋਂ ਹਨਾ। ਇੱਕ ਵਾਰੀ ਪ੍ਰੈਸ ਗਰਮ ਕਰ ਲਾਂਗੇ, ਜੇ ਲੋੜ ਪਈ ਆਪਾਂ ਫਿਰ ਨਾਲ ਨਾਲ ਮਾਰ ਲਾਂਗੇ। ਕੱਪੜਾ ਆਪਾਂ ਧਿਆਨ ਰੱਖਣਾ ਪੂਰਾ ਪੂਰਾ ਲਾਇਆ ਤੇ ਹੁਣ ਆਪਾਂ ਉੱਪਰੋਂ ਪੂਰਾ ਕਰਾਂਗੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਪੂਰੇ ਪੂਰੇ ਕੱਪੜੇ ਦੇ ਵਿੱਚੋਂ ਆਪਾਂ ਕੁੜਤਾ ਪਜਾਮਾ 5 ਮੀਟਰ ਕੱਪੜਾ ਛੋਟੇ ਪਣੇ ਦਾ ਵੀ ਕਿਵੇਂ ਕੱਟਣਾ ਹਨਾ, ਕਿਵੇਂ ਖਰਚਾ ਪੂਰਾ ਕਰਨਾ, ਕਿੱਥੋਂ ਕਿੱਥੋਂ ਕਰਨਾ, ਇਹ ਚੀਜ਼ ਸਾਰੀ ਧਿਆਨ ਦੇ ਨਾਲ ਦੇਖਿਓ। ਫਿਰ ਵੀ ਕਿਸੇ ਚੀਜ਼ ਦਾ ਨਾ ਸਮਝ ਆਈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਓ, ਫਿਰ ਮੈਂ ਦੁਬਾਰੇ ਇਸੇ ਟੌਪਿਕ ਤੇ ਇੱਕ ਵੀਡੀਓ ਹੋਰ ਪਾ ਦੂੰਗਾ ਹਨਾ। ਸਾਰੇ ਚੰਗੀ ਤਰ੍ਹਾਂ ਇੱਕ ਵਾਰੀ ਆਪਾਂ ਪ੍ਰੈਸ ਮਾਰਾਂਗੇ ਇਸੇ ਤਰ੍ਹਾਂ। ਲਓ ਜੀ, ਸਾਢੇ ਬਾਈ ਹਿੱਪ ਆ, ਆਪਾਂ 23.5 ਪੂਰਾ ਪੂਰੀ ਕੱਟਿਆ, ਬਸ ਕੱਲੀ ਗਲਾਈ ਦੇਣੀ ਇੱਥੋਂ ਸੈੱਟ ਕਰਕੇ। ਲਓ ਜੀ, ਬੈਕ ਪੱਲਾ ਆਪਾਂ ਹਮੇਸ਼ਾ ਚੱਕਣਾ ਹੀ ਹੁੰਦਾ, ਤੁਹਾਨੂੰ ਮੈਂ ਦੱਸਦਾ ਹੁੰਦਾ ਹਨਾ। ਬਾਕੀ ਜੇ ਕਿਸੇ ਦਾ ਢਿੱਡ ਬਾਹਲਾ ਵੱਡਾ ਫਿਰ ਉਹਨੇ ਵੱਧ ਚੱਕਣਾ ਹੁੰਦਾ, ਨਹੀਂ ਨਾਰਮਲ ਇਹਨਾਂ ਦੇ ਆਪਾਂ 1 ਇੰਚ ਚੱਕਾਂਗੇ। ਜਿਵੇਂ ਮੇਰਾ ਹੈਗਾ ਸੀ ਉਹਨੇ 0.75 ਇੰਚ, ਇਸ ਭਰਾ ਦਾ ਪੇਟ ਹੈਗਾ ਤਾਂ ਕਰਕੇ ਆਪਾਂ 1 ਇੰਚ ਚੱਕਾਂਗੇ। ਪੂਰਾ ਧਿਆਨ ਦੇ ਨਾਲ ਦੇਖੋ, ਆਪਾਂ ਪੂਰਾ ਪੂਰੀ ਲਟ ਲਾਇਆ ਸੀ ਤਾਂ ਵੀ ਲੰਬਾਈ ਆਪਾਂ ਪੂਰੀ ਕਰਕੇ ਦੇਣੀ ਆ ਜਿੰਨੀ ਆਪਾਂ ਨੂੰ ਚਾਹੀਦੀ। 39 ਆਪਾਂ ਨੂੰ ਚਾਹੀਦੀ ਲੰਬਾਈ, ਆਪਾਂ 39.25 ਕਰਕੇ ਦੇਵਾਂਗੇ ਇਹਨੂੰ। ਇਧਰੋਂ ਚੱਕਦਾ, ਹੁਣ ਆਪਾਂ ਇੱਧਰ ਆ ਜਾਓ। ਬੈਕ ਪੱਲੇ ਨੂੰ ਘੱਟੋ ਘੱਟ ਇੱਥੋਂ ਅੱਧਾ ਇੰਚ, ਅੱਜ ਪੂਰੀ ਦੇਖਣ ਵਾਲੀ ਹੈ ਵੀ ਕੱਪੜਾ ਇੱਥੋਂ ਪੂਰਾ ਹੋ ਜਾਂਦਾ, ਜਿਹੜਾ ਆਪਣਾ ਘਟਦਾ ਨਾ ਇੱਥੋਂ ਪੂਰਾ ਹੋ ਜਾਊਗਾ। ਲਓ ਜੀ, ਗੀਜੇ ਇਹਨਾਂ ਦੇ ਦੋ ਲਾਵਾਂਗੇ ਆਪਾਂ।
ਬਾਕੀ ਮੈਂ ਪੇਸਟਿੰਗ ਵਾਲੀ ਵੀਡੀਓ ਪਾਤੀ ਸੀ ਨਾ, ਜੇਬ ਗੋਲ ਕਿਵੇਂ ਕਰਨੀ ਆ, ਜੇ ਕਿਸੇ ਭੈਣ ਨੂੰ ਨਹੀਂ ਸਮਝ ਆਈ ਹਨਾ, ਉਹ ਆਹ ਚੀਜ਼ ਦੇਖੋ, ਆਹ ਚੀਜ਼ ਆਪਾਂ ਫਰਮੇ ਇਸ ਤਰ੍ਹਾਂ ਦੇ ਬਣਾ ਲੈਣੇ ਆ ਲੋੜ ਮੁਤਾਬਕ, ਕੱਟ ਕੱਟ ਕੇ ਨਾ ਗੱਤੇ, ਵਿਆਹ ਸ਼ਾਦੀ ਵਾਲੇ ਗੱਤੇ ਦੋ ਦੋ ਜੋੜ ਕੇ ਵੀ ਬਣਾ ਸਕਦੇ, ਦੋ ਜੋੜ ਲਿਆ ਕਰੋ ਫਿਰ, ਜਿਵੇਂ ਆਹ ਦੋ ਜੋੜੇ ਵੇ ਫਿਰ ਕਰੜਾ ਹੋ ਜਾਂਦਾ। ਹੁਣ ਇਹ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਸੈੱਟ ਕਰਨਾ ਹੈ ਤਾਂ ਕਿ ਸਫਾਈ ਦੇ ਨਾਲ ਕੱਟਿਆ। ਜਿੰਨੀ ਤੁਸੀਂ ਕੱਪੜੇ ਨੂੰ ਪ੍ਰੈਸ ਦਿਖਾਓਗੇ ਉਨੀ ਸਫਾਈ ਆਊਗੀ। ਮੋਢੇ ਦਾ ਨਿਸ਼ਾਨ ਲਾਵਾਂਗੇ ਆਪਾਂ 9 ਇੰਚ ਤੇ ਇਧਰੋਂ, ਤੇ ਤੀਰਾ ਹੈਗਾ ਇਹਨਾਂ ਦਾ 18, 9 ਦੂਣੀ 18 ਤੇ 1 19, ਠੀਕ ਆ। ਇੱਥੋਂ ਲਾਵਾਂਗੇ ਚਾਕਾਂ ਦਾ ਨਿਸ਼ਾਨ 15.25 ਤੇ। ਇਹ ਬੰਦੇ ਦਾ ਕੱਦ ਕਾਠ ਦੇਖ ਲਿਆ ਕਰੋ ਬਸ, ਉੱਥੇ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕਿੰਨੇ ਦੇ ਆਉਣਗੇ। 15, 12 ਤੇ 5। ਗੀਜਾਂ ਦਾ ਇੱਥੋਂ ਕਮਰ ਹੈਗੀ ਆ 21.5, ਯਾਨੀ ਕਿ 43, ਆਪਾਂ ਲਾਵਾਂਗੇ ਸਾਢੇ ਸਵਾ ਪੁਆਇੰਟ ਇੱਕ, 11.1, ਯਾਨੀ ਕਿ 22.5। ਹਿੱਪ ਦੁਬਾਰਾ ਚੈੱਕ ਕਰ ਲਈਏ, ਹਿੱਪ ਹੈਗੀ 45, 23 ਦੂਣੀ 46, ਸਹੀ ਆ। ਹਲਕੀ ਹਲਕੀ ਸ਼ੇਪ ਹੋਊਗੀ ਇੱਥੋਂ, ਐ ਫੱਟੀ ਕਰ ਲੈ। ਬਸ ਆਹ ਨਿਸ਼ਾਨ ਪੂਰਾ ਧਿਆਨ ਦੇ ਨਾਲ ਲਾਉਣਾ, ਜੇ ਕੈਂਚੀ ਤੁਹਾਡੇ ਕੰਨੀ ਚਲੀ ਗਈ ਤਾਂ ਟਾਈਟ ਹੋ ਜਾਊਗਾ, ਮੇਰੇ ਕੰਨੀ ਰਹਿ ਗਈ ਤਾਂ ਖੁੱਲ੍ਹਾ ਹੋ ਜਾਊਗਾ। ਜੰਮਾ ਬਰੀਕੀ ਦੇ ਵਿੱਚ ਜਾ ਕੇ ਆਰਾਮਦਾਰੀ ਨਾਲ। ਲਓ ਜੀ, ਜੇ ਫੱਟੀ ਦਾ ਕਿਸੇ ਭੈਣ ਨੂੰ ਨਹੀਂ ਪਤਾ ਲੱਗਿਆ ਹੋਇਆ ਅਜੇ ਤੱਕ ਕਿੰਨੀ ਕੱਟਣੀ ਹੈ ਨਾ, ਇੱਥੋਂ ਲੈ ਕੇ ਨਾਰਮਲ ਬੰਦੇ ਤੇ 15 ਇੰਚ ਹੁੰਦੀ ਆ। ਜੇ ਕੱਦ ਕਾਠ ਜ਼ਿਆਦੇ ਆ ਤਾਂ 15.25 ਕਰ ਸਕਦੇ, 15.5, 16, ਠੀਕ ਆ। ਵਧਾਉਣੀ ਆਉਂਦੀ ਉਵੇਂ ਉਵੇਂ। ਆ ਇੱਕ ਲੜ ਚੱਕਿਆ ਆਪਾਂ ਨੇ, ਇੱਥੋਂ ਆਪਾਂ ਪੀਸ ਲਾਇਆ ਸੀ ਜਿਹੜਾ ਉਹ ਇੱਕੋ ਜਿਹੇ ਕਰ ਲਏ ਦੋਨੇ ਪੱਲੇ। ਇੱਥੇ ਤੀਰਾ ਲੱਗੂ ਆਪਣਾ, ਉਹ ਹਿੱਸਾ ਆ ਗਿਆ ਇਹ ਬੈਕ ਮੋੜ ਤੇ ਨੂੰ। ਕਾਲਰ ਜਿਹੜਾ ਇਹਨਾਂ ਦਾ ਉਹ 16 ਇੰਚ ਆ। ਆਪਾਂ ਇੱਥੋਂ ਲਾਵਾਂਗੇ ਨਿਸ਼ਾਨ 2.5 ਪੁਆਇੰਟ ਤੇ, ਨੀਚੇ ਨੂੰ 2.75।
ਤੀਰਾ ਹੈਗਾ 18, 9 ਦੂਣੀ 18। ਠੀਕ, ਇੱਕ ਸੂਤ ਘੱਟ ਰੱਖਣਾ, ਨਾ ਕਿ ਵੱਧ। ਤੇ ਢਲਾਨ ਦੇਣੀ ਜਿਹੜੀ ਮੋਢੇ ਦੀ, ਉਹ 1.5 ਪੌਣੇ 2, ਵੱਖਰੀ ਵੱਖਰੀ ਹੁੰਦੀ ਸਾਰਿਆਂ ਦੇ। ਫਰੰਟ ਇੱਥੋਂ ਆਹ ਵਾਲਾ ਹਿੱਸਾ, ਆਹ ਵਾਲਾ ਹਿੱਸਾ ਇਹ ਲਾਜ਼ਮੀ ਮਿਣਨਾ ਕਿੰਨਾ, 8.75। ਆਹ ਲਾ ਲਿਆ 8.75 ਤੇ। ਲਓ ਜੀ, ਇੱਥੋਂ ਗੋਲਾਈ ਨਾ ਇਹ ਉੜਦੀ ਉੜਦੀ ਦੇਣੀ, ਜ਼ਿਆਦਾ ਡੂੰਘਾਈ ਨਹੀਂ ਦੇਣੀ। ਲਓ ਠੀਕ ਆ, ਅਗਲਾ ਪਿਛਲਾ ਪੱਲਾ ਆਪਣਾ ਕੱਟਿਆ ਗਿਆ। ਹੁਣ ਬਾਂਹ ਆਪਾਂ ਦੋ ਤਰ੍ਹਾਂ ਕੱਟਦੇ ਹੁੰਦੇ ਆ। ਇੱਕ ਤਾਂ ਬਾਂਹ ਸਾਰਾ ਕੱਪੜਾ ਦੂਹਰਾ ਕਰਕੇ ਕੱਟਦੇ ਆ, ਪਰ ਜਿਨ੍ਹਾਂ ਦੇ ਕੱਪੜਾ ਘੱਟ ਹੁੰਦਾ, ਭੈਣਾਂ ਨੇ ਕਨਫਿਊਜ਼ ਨਹੀਂ ਹੋਣਾ, ਉਹਨਾਂ ਨੇ ਆਪ ਜਿਵੇਂ ਹੁਣ ਮੈਂ ਕੱਟੂੰਗਾ ਵਾ ਐਂ ਕੱਟਣੀ ਪੈਂਦੀ, ਕਿਉਂਕਿ ਆਪਣੀ ਮਜਬੂਰੀ ਹੁੰਦੀ ਹੈ, ਦੂਸਰਾ ਤਰੀਕਾ ਕੋਈ ਨਹੀਂ ਇਹਦੇ ਵਿੱਚ। ਕਈ ਵਾਰੀ ਇਹ ਹੋਊ ਵੀ ਮੇਰੇ ਕੋਲ ਕੋਈ ਹੋਰ ਫਾਰਮੂਲਾ ਹੋਊ। ਛੋਟੇ ਬਣੇ ਵਾਲੇ ਦੇ ਫਿਰ ਆਪਾਂ ਨੂੰ ਬਾਂਹ ਇੱਕ ਵਾਰੀ 'ਚ ਹੀ ਕੱਟਣੀ ਪੈਂਦੀ ਆ। ਜਿਵੇਂ ਮੈਂ ਹੁਣ ਕੱਟੂੰਗਾ, ਧਿਆਨ ਦੇਣ ਭੈਣਾਂ ਇਹ ਖਾਸ ਕਰਕੇ। ਕੱਲ੍ਹ ਵੀ ਕਮੈਂਟ ਆ ਰਿਹਾ ਸੀ ਇੱਕ ਭੈਣ ਦਾ ਇਸ ਤਰ੍ਹਾਂ। ਜਿਵੇਂ ਬਾਂਹ ਦਾ ਪੀਸ ਆਪਾਂ ਲਾਵਾਂਗੇ ਸਿੰਗਲ, 24.5 ਆ, 25.5, ਇੱਥੋਂ ਆਪਾਂ ਲਾ ਲਾਂਗੇ 25.5। ਇਹ ਬਾਂਹ ਟੇਢੀ ਕਰਕੇ ਕੱਟਣੀ ਪੈਂਦੀ ਆਪਾਂ ਨੂੰ, ਹੋਰ ਕੋਈ ਹੱਲ ਨਹੀਂ ਹੈ ਨਾ। ਬਾਂਹ ਦਾ ਅੱਗਾ ਮੂਹਰੋਂ ਹਿੱਸਾ ਹੁੰਦਾ 12 ਇੰਚ, ਇੱਧਰੋਂ ਜਿੰਨਾ ਮਰਜ਼ੀ ਰਹੇ ਤੁਸੀਂ ਇੱਧਰੋਂ, ਪਰ 12 ਪੂਰਾ ਕਰ ਲੈਣਾ ਹੁੰਦਾ, ਇੱਧਰੋਂ ਨਹੀਂ ਮਿਣਨਾ, ਇੱਥੋਂ 12, ਹਾਂ ਹਿੱਸਾ 12 ਕਰ ਲੈਣਾ, ਇੱਥੋਂ ਇਹਨੂੰ ਫੜ ਕੇ ਆਏ 12 ਪੂਰਾ ਕਰ ਲੈਣਾ, ਆਹਮੋ ਸਾਹਮਣੇ 12 12 ਪੂਰਾ ਕਰ ਲੈਣਾ। ਇਧਰ ਧਿਆਨ ਰੱਖਣਾ, 13 ਜਾਂ 14 ਨਹੀਂ ਕਰਨਾ, 12 ਹੀ ਰੱਖਣਾ। ਐ ਟੱਕ ਲਾ ਕੇ ਆਰਾਮ ਦੇ ਨਾਲ ਜਿਵੇਂ ਸਲਵਾਰ ਆਪਾਂ ਕੱਟਦੇ ਹਾਂ, ਇੱਕ ਹੱਥ ਥੱਲੇ ਰੱਖਿਆ ਕਰੋ। ਦੋਨੋਂ ਲੜ ਆਪਾਂ ਇੱਕੋ ਜਿਹੇ ਰੱਖਾਂਗੇ। ਲਓ ਜੀ, ਠੀਕ।
ਇਸੇ ਤਰ੍ਹਾਂ ਇਹਨੂੰ ਫੋਲਡ ਕਰ ਦਾਂਗੇ। ਹੁਣ ਆਪਾਂ ਦੇਖਣਾ ਮੋਢਾ ਕਿੰਨਾ ਪਊਗਾ। ਛਾਤੀ 38 ਆ, 38 ਦਾ ਅੱਧ ਕਿੰਨਾ ਹੁੰਦਾ? 19। 19 ਦੇ 2 ਕਿੰਨੇ ਹੋ ਗਏ? 21। ਯਾਨੀ ਕਿ ਮੋਢਾ ਪਊਗਾ 10.5 ਇੰਚ, ਵਿੱਚ ਹੀ ਸਿਲਾਈ ਦਾ ਮਾਰਜਨ। ਇਹ ਚੀਜ਼ ਦਾ ਧਿਆਨ ਰੱਖਣਾ, ਵਿੱਚ ਹੀ ਸਿਲਾਈ ਦਾ ਮਾਰਜਨ ਪਊਗਾ, ਅਲੱਗ ਨਹੀਂ ਪੈਂਦਾ। ਤੇ ਇੱਥੋਂ ਆਪਾਂ ਲਾਵਾਂਗੇ ਬਾਂਹ ਦਾ ਨਿਸ਼ਾਨ। ਬਾਂਹ 24.5 ਆ, ਆਪਾਂ ਲਾਵਾਂਗੇ 23.5 ਤੇ। ਲਓ ਜੀ, ਬਾਂਹ ਅੱਗੋਂ ਕਿੰਨੀ ਰੱਖਣੀ ਆ? 6 ਤੋਂ 1 ਸੂਤ ਘੱਟ। 23.5 ਇੱਥੋਂ ਲਾਵਾਂਗੇ ਆਪਾਂ, ਇਹ ਤੋਂ ਚੱਕ ਦਾਂਗੇ 3.5, 3.75 ਇੰਚ। ਕੂਹਣੀ ਹੈਗੀ ਭਰਾ ਦੀ 14, ਆਪਾਂ ਰੱਖਾਂਗੇ 14.25, 14.5, ਠੀਕ ਆ। ਸਾਰੇ ਨਿਸ਼ਾਨ ਪੂਰੇ ਚੱਕ ਲਿਆ ਕਰੋ, ਲੇਡੀਜ਼ ਹੋਵੇ ਕੁੜਤਾ ਭਾਵੇਂ ਜੈਂਟਸ, ਕੂਹਣੀ ਕਾਣੀ ਸਾਰਾ ਕੁਝ ਮਿਣ ਕੇ ਫਿਰ ਕੱਟਿਆ ਕਰੋ, ਫਿਰ ਬਾਅਦ ਦੇ ਵਿੱਚ ਦਿੱਕਤ ਨਹੀਂ ਆਉਂਦੀ। ਜੇਕਰ ਕੱਪੜੇ ਦੇ ਵਿੱਚ ਕਈ ਵਾਰੀ ਪੁੱਠ ਸਿੱਧ ਹੋਵੇ, ਫਿਰ ਇਸ ਤਰ੍ਹਾਂ ਬਾਂਹ ਉਹ ਨਹੀਂ ਕੱਟੀ ਜਾਂਦੀ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਫਿਰ ਬਾਹਾਂ ਦੋਨੇ ਇੱਕ ਪਾਸੇ ਦੀਆਂ ਬਣ ਜਾਣਗੀਆਂ, ਫਿਰ ਉਹਦਾ ਹੋਰ ਤਰੀਕਾ ਹੁੰਦਾ। ਲਓ ਜੀ, ਇੱਥੋਂ ਆਪਾਂ ਹੁਣ ਇੱਥੇ ਤੱਕ ਕਰੀਬ ਪਾਵਾਂਗੇ, ਜਿੱਥੋਂ ਤੱਕ ਆਪਣਾ ਦਬਾਅ ਆਊਗਾ ਨਾ। ਦੋ ਲੜ ਚੰਗੀ ਤਰ੍ਹਾਂ ਦੇਖ ਲੈਣੇ, ਦੋ ਲੜ ਇਹ ਫੱਟੀਆਂ ਜਿਹੜੀਆਂ 5.75, ਜੇ ਆਹ ਥੋੜਾ ਕੱਦ ਲੰਮਾ ਤਾਂ 6 ਇੰਚ ਵੀ ਕਰ ਸਕਦੇ ਹੋ। ਦੋ ਲੜ ਚੱਕਾਂਗੇ। ਹਾਂ, ਠੀਕ, ਇੰਨੀ ਹਲਕੀ ਛਾਂਟ ਦੇ ਦੇਣੀ, ਭਾਵੇਂ ਲੇਡੀ ਸੂਟ ਆ ਭਾਵੇਂ ਜੈਂਟਸ। ਅੱਧਾ ਇੰਚ ਪੁਆਇੰਟ ਇੱਕ ਸੂਤ ਇੱਥੇ ਆ ਕੇ ਖਤਮ ਕਰ ਦੇਣੀ। ਬਾਹਾਂ ਵੀ ਕਟਿੰਗ। ਹੁਣ ਆਪਣਾ ਜਿਹੜਾ ਕੱਪੜਾ ਬਚ ਗਿਆ, ਇਹਨੂੰ ਸਾਰੇ ਨੂੰ ਦੂਹਰਾ ਕਰਾਂਗੇ ਤੇ ਫਿਰ ਦੇਖਾਂਗੇ ਵੀ ਆਪਣਾ ਇਹ ਚੋਂ ਕੀ ਨਿਬੜਦਾ, ਕਿੰਨਾ ਕੱਪੜਾ ਘਟਦਾ, ਕਿੰਨਾ ਵੱਧਦਾ, ਹਨਾ। ਤਾਂ ਕਰਕੇ ਆਪਾਂ ਪੂਰੀ ਕਿਰਸ ਦੇ ਨਾਲ ਕੱਟਿਆ ਸੀਗਾ, ਹੁਣ ਸਾਰਾ ਦੂਹਰਾ ਕਰ ਲਾਂਗੇ। ਪਜਾਮੇ ਦੀ ਲੰਬਾਈ 40 ਇੰਚ ਆ, ਪਹੁੰਚਿਆਂ ਦੇ ਥੱਲੇ ਸਿਉਣ ਮਾਰਨੀ ਆ। ਪੱਠੇ ਡੱਕਿਆਂ 'ਚ ਕੰਮ ਪਾਉਣਾ ਸੂਟ ਹਨਾ ਪੁਰਾਣੇ, ਫਿਰ ਤਰਪਾਈ ਰੋਜ਼ ਉਧੜੀ ਰਹਿੰਦੀ ਆ, ਉਹ ਕਹਿੰਦੇ ਬਾਈ ਸਿਉਣ ਮਾਰ ਦੋ ਥੱਲੇ। ਵੈਸੇ ਤਰਪਾਈ ਕਰਿਆ ਕਰੋ, ਸਫਾਈ ਤਰਪਾਈ ਦੇ ਨਾਲ ਹੀ ਆਉਂਦੀ ਆ। ਜੇ ਕੋਈ ਕਹਿ ਕੇ ਸਿਉਣ ਮਰਾਉਂਦਾ, ਫਿਰ ਉੱਥੇ ਆਪਾਂ ਨੂੰ ਮਾਰਨੀ ਪੈਂਦੀ ਆ। ਜਿਵੇਂ ਭੈਣਾਂ ਨੇ ਆਪਦਾ ਪਲਾਜੋ ਕੱਟਣਾ, ਉਹਦੇ ਲਾਜ਼ਮੀ ਤਰਪਾਈ। ਲਓ, ਇੱਕ ਵਾਰੀ ਆਪਾਂ ਇਹਦੀ ਪ੍ਰੈਸ ਘੁਮਾਵਾਂਗੇ ਸਾਰੇ ਤੇ।
ਸਭ ਤੋਂ ਪਹਿਲਾਂ ਕੱਢਾਂਗੇ ਕਾਣ ਆਪਾਂ ਇਹਦਾ। ਕਾਣ ਬਸ ਇਸ ਤਰ੍ਹਾਂ, ਯਾਨੀ ਕਿ ਸਿੱਧਾ ਸਕੇਲ ਲਾ ਕੇ ਜਿੰਨਾ ਕੁ ਮਾੜਾ ਮੋਟਾ ਹੋਵੇ ਓਨਾ ਆਏਂ ਸੀ, ਠੀਕ ਆ। ਐਂ ਫੱਟੀ ਨਾਲ। ਇਸ ਤੋਂ ਬਾਅਦ ਇੱਥੋਂ 2 ਇੰਚ ਛੱਡਣਾ ਤੁਸੀਂ, ਇੱਥੋਂ ਤੋਂ ਟੇਢ ਤੇ ਪੈਣੀ ਹੈ ਐਂ ਸਿਰੇ ਤੇ ਚੁੰਝ ਨਾ ਮੰਨ ਲਿਆ ਕਰੋ, ਲਗਭਗ ਪੌਣਾ ਇੰਚ। ਝੋਲੀ ਦਾ ਵੀ ਨਿਸ਼ਾਨ ਤੁਹਾਨੂੰ ਦੱਸ ਦੂੰ, ਜਮਾਂ ਸੌਖਾ ਜਿਹਾ ਤਰੀਕਾ ਹਨਾ। ਪਹਿਲਾਂ 2 ਇੰਚ ਛੱਡਾਂਗੇ ਆਪਾਂ ਲਾਸਟਿਕ ਦਾ, ਇੱਥੋਂ ਇੱਥੋਂ ਲਾਵਾਂਗੇ। ਲੰਬਾਈ ਕਿੰਨੀ ਆ? 40। ਆਹ ਹੋ ਗਈ 40 ਲੰਬਾਈ ਤੇ ਆਹ ਹੋ ਗਿਆ 2 ਇੰਚ ਸਲਾਈਆਂ। ਜਿਹੜੀ ਹੁਣ ਝੋਲੀ ਇਹਨਾਂ ਦੀ ਆ, ਉਹ ਤਿਆਰ ਆਪਾਂ ਨੂੰ 12 ਚਾਹੀਦੀ, ਆਪਾਂ ਇੱਥੋਂ 13 ਪਾਵਾਂਗੇ। ਨੇੜੇ ਕਰਕੇ ਦਿਖਾਇਓ ਕੈਮਰਾ। ਇੱਥੋਂ 13 ਪਾਵਾਂਗੇ, ਵਿੱਚ ਹੀ ਲਾਸਟਿਕ ਦਾ ਮੋੜਨ, ਭੁਲੇਖਾ ਨਾ ਲੱਗੇ ਕਿਸੇ ਭੈਣ ਨੂੰ। ਐਸ ਤੋਂ ਲੈ ਕੇ, ਢਲਾਨ ਤੋਂ ਲੈ ਕੇ ਇੱਥੋਂ ਤੱਕ 13 ਪਾਵਾਂਗੇ, ਠੀਕ ਆ। ਵਿੱਚ ਹੀ ਲਾਸਟਿਕ ਫੋਲਡ ਕਰਕੇ ਝੋਲੀ 12 ਤਿਆਰ ਰਹਿ ਜੂਗੀ। ਇਹ ਜ਼ਰੂਰ ਭੈਣਾਂ ਧਿਆਨ ਦੇਣ ਵੀ ਲਾਸਟਿਕ ਦਾ ਅਲੱਗ ਨਹੀਂ ਛੱਡਣਾ, ਨਹੀਂ ਤਾਂ ਬਹੁਤ ਜ਼ਿਆਦਾ ਝੋਲੀ ਵੱਡੀ ਬਣ ਜੂਗੀ ਜੇ ਤੁਸੀਂ 2 ਇੰਚ ਉੱਪਰ ਛੱਡਤਾ ਲਾਸਟਿਕ ਦਾ। ਮੈਂ ਤੁਹਾਨੂੰ ਇੱਕ ਵਾਰੀ ਨਿਸ਼ਾਨ ਲਾ ਕੇ ਝੋਲੀ ਮਿਣ ਕੇ ਵੀ ਦਿਖਾ ਦੂੰਗਾ। ਬਾਕੀ ਜੇ ਕਿਸੇ ਵੀ ਭੈਣ ਦਾ ਦਿਨੇ ਫੋਨ ਨਹੀਂ ਚੱਕਿਆ ਜਾਂਦਾ, ਉਹ ਗੁੱਸਾ ਨਹੀਂ ਕਰਨਾ ਹਨਾ। ਕਈ ਵਾਰੀ ਗਾਹਕ ਖੜਾ ਹੁੰਦਾ ਕੋਲੇ ਜਾਂ ਨਾਪ ਲਈ ਜਾਂਦੇ ਹੁੰਦੇ ਆ ਜਾਂ ਕੱਪੜਾ ਕੱਟੀ ਜਾਂਦੇ ਹੁੰਦੇ, ਫਿਰ ਕੱਪੜਾ ਗਲਤ ਹੋ ਜਾਂਦਾ। ਤੁਸੀਂ ਮੈਸੇਜ ਕਰ ਦਿਆ ਕਰੋ WhatsApp ਤੇ, ਜਦੋਂ ਵੀ ਮੇਰਾ ਟਾਈਮ ਲੱਗਦਾ ਫ੍ਰੀ ਹੋ ਕੇ ਮੈਂ ਵੇਖ ਲੈਂਦਾ। ਆਹ ਲਓ, ਪੱਟ ਕਿੰਨਾ? 13.5। ਆਪਾਂ ਲਾਵਾਂਗੇ 13.5, 2 ਇੰਚ ਘੱਟ। ਆਹ ਕੱਪੜਾ ਕਿੰਨਾ ਬਚ ਗਿਆ ਆਪਣੇ ਕੋਲੇ? 11.75। ਇੱਥੇ ਲਾਵਾਂਗੇ ਆਪਾਂ 11.75। ਇੱਥੋਂ ਕਰ ਲਾਂਗੇ ਆਪਾਂ 12 ਦਾ ਅੱਧ 6, ਮੂਹਰੀ ਕਿੰਨੀ ਹੈ? 15। ਇੱਥੋਂ 15 ਦਾ ਅੱਧ ਕਰ ਲਾਂਗੇ, ਠੀਕ ਆ ਜੀ। ਜਮਾ ਸਿੰਪਲ ਸੌਖੇ ਤਰੀਕੇ ਨਾਲ। ਇਹਨਾਂ ਦੀ ਜੇ ਤੁਸੀਂ ਝੋਲੀ ਕੱਢਣੀ ਸੀ, ਜਿਵੇਂ 40, 40 ਚੋਂ 10 ਕੱਢੇ 30, ਤਾਂ ਟੋਟਲ ਕਿੰਨਾ ਘਟ ਗਿਆ? 12। 11 ਕੱਢ ਦੇਣ ਦੂਜੇ ਦਿਨ 12 ਕੱਢ ਗਿਆ, ਕੋਈ ਨਾਪ ਇਹ ਫੁੱਲ ਆ। ਭਾਰੀ ਨਾਪ ਵਾਲਿਆਂ ਦੀ ਤੁਹਾਨੂੰ ਝੋਲੀ 'ਚ ਨਹੀਂ ਕੱਢਣ ਦਿੱਕਤ ਆਉਂਦੀ, ਤਾਂ ਤੁਸੀਂ 12 ਇੰਚ ਇੱਥੋਂ ਘੱਟ ਕਰ ਲਿਆ ਕਰੋ, ਇੱਥੋਂ ਲੈ ਕੇ ਇਸ ਲੰਬਾਈ ਇਸ। ਆਹ ਦੇਖੋ, 40 ਲੰਬਾਈ ਇਹਨਾਂ ਨੇ, 40 ਦੇ ਵਿੱਚੋਂ 10 ਕੱਢੇ 30, 30 ਦੇ ਦੋ ਹੋਰ ਕੱਢਤੇ 28। ਲਗਭਗ 12 ਕੁ ਝੋਲੀ ਬਹੁਤ ਹੁੰਦੀ ਹੈਗੀ। ਭਾਵੇਂ ਕਿਸੇ ਭੈਣ ਨੇ ਪਲਾਜੋ ਕੱਟਣਾ, ਜੇ ਜ਼ਿਆਦਾ ਹੀ ਭਾਰੀ ਹੈ ਮੂਲੋਂ ਵੱਧ, ਤਾਂ ਆਪਾਂ 13 ਝੋਲੀ ਮੂਹਰਲੀ ਕਰਨੀ ਹੈ, ਨਹੀਂ ਨਹੀਂ ਕਰਨੀ। ਇਹ ਦੋਨੇ ਝੋਲੀਆਂ ਆਪਾਂ ਕਿਸੇ ਹਾਲਤ ਦੇ ਵਿੱਚ ਵੀ ਇੱਕੋ ਜਿਹੀਆਂ ਨਹੀਂ ਕਰਨੀਆਂ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਭਾਵੇਂ ਲਾਸਟਿਕ ਵਾਲਾ ਪਜਾਮਾ ਇੱਕ ਪਾਸੇ ਪਊਗਾ, ਦੋਨੇ ਪਾਸੇ ਨਹੀਂ ਪੈਂਦਾ, ਫਿਰ ਗੋਡਿਆਂ 'ਚੋਂ ਅੜਨ ਲੱਗ ਜੂਗਾ। ਲਓ ਜੀ, ਇੱਥੇ ਰੋਕ ਕੇ ਫੱਟੀ ਨੂੰ ਤਾਂਹ ਨੂੰ ਕਰ ਲਿਆ ਕਰੋ। ਫੱਟੀ ਦਾ ਦੂਜਾ ਪਾਸਾ ਘੁਮਾਵਾਂਗੇ ਆਪਾਂ। ਬਾਕੀ ਜਿਹੜੇ ਕਾਲਰ ਕਫ ਤੁਸੀਂ ਕਹਿੰਦੇ ਚੁੰਬੜਦੇ ਨਹੀਂ, ਕਾਲਰ ਕਫ ਵਧੀਆ ਲਿਆ ਕਰੋ ਚੰਗੀ ਦੁਕਾਨ ਤੋਂ, ਫਿਰ ਸਹੀ ਆਉਂਦੇ। ਉਹ ਆਪਣੇ ਨੀਚ ਨਹੀਂ ਨੁਕਸ ਹੁੰਦਾ, ਕਾਲਰ ਕਫ ਸਸਤਾ ਵਾਲਾ ਹੁੰਦਾ ਗਾ, ਫਿਰ ਉਹ ਤਾਂਹੀਓ ਪੇਸਟਿੰਗ ਫੜਦਾ ਨਹੀਂ ਗਾ ਹਨਾ। ਆਹ ਲਓ, ਐਂ ਝੋਲੀ ਮਿਣ ਲਿਆ ਕਰੋ ਕਿੰਨੀ ਰਹੂਗੀ ਨਾ, ਕਿੰਨੀ ਆ 14.5 ਰਹਿ ਜੂ, ਕਿੰਨੀ 12.5, 12.25 ਬਣ ਕੇ ਤਿਆਰ ਹੈ ਜੀ। ਅਗਲੀ ਆਪਾਂ ਅਗਲੀ ਝੋਲੀ ਦੀ ਗੱਲ ਕਰ ਰਹੇ ਹਾਂ, ਹਜੇ ਬੈਕ ਦੀ ਨਹੀਂ, ਬੈਕ ਅਲੱਗ ਰਹੂ ਇਹਨਾਂ ਦੀ। ਇੱਕ ਕੋਸ਼ਿਸ਼ ਕਰਿਆ ਕਰੋ, ਭਾਵੇਂ ਕੁੜਤਾ ਪਜਾਮਾ ਲੈਣਾ ਭਾਵੇਂ ਲੇਡੀ ਸੂਟ, ਵਧੀਆ ਲਿਆ ਕਰੋ, ਫਿਰ ਹੀ ਸਿਲਾਈ ਵਧੀਆ ਹੁੰਦੀ ਉਹ ਤੇ ਹਨਾ। ਬਾਹਲਾ ਜਦੋਂ ਕੱਪੜਾ ਵੀ ਹਲਕਾ ਹੁੰਦਾ ਫਿਰ ਵੀ ਕੱਪੜਾ ਕੱਟਿਆ ਵੀ ਨਹੀਂ ਜਾਂਦਾ ਵਧੀਆ ਤੇ ਸਿਲਾਈ ਵੀ ਨਹੀਂ ਵਧੀਆ ਹੁੰਦੀ। ਖਿੱਚ ਮਾਰਦੀ ਮਸ਼ੀਨ ਹਲਕੇ ਕੱਪੜੇ ਦੇ। ਜਿਵੇਂ ਆਪਾਂ ਪੈਂਟ ਕੱਟਦੇ ਹਾਂ ਸੇਮ ਕਾਟ ਹੀ ਆ। ਆਹੀ ਕਾਟ ਜਿਹੜੀਆਂ ਭੈਣਾਂ ਕੱਟਦੀਆਂ ਨਾ, ਉਹ ਝੋਲੀ ਦਾ 2 ਇੰਚ ਲਾਸਟਿਕ ਦਾ ਵੱਧ ਨਾ ਪਾਇਓ। ਆਹ ਕਾਟ ਕਿਉਂਕਿ ਹੋਰ ਹੁੰਦੀ ਹੈ, ਇਹਦੇ ਵਿੱਚ ਝੋਲੀ ਦੇ ਵਿੱਚ ਹੀ ਆ ਜਾਂਦਾ। ਮੈਂ ਵਾਰੀ ਵਾਰੀ ਦੱਸਦਾ, ਨਹੀਂ ਤੇ ਝੋਲੀ 2 ਇੰਚ ਵੱਡੀ ਹੋ ਜੂਗੀ ਜੇ ਤੁਸੀਂ ਲਾਸਟਿਕ ਦਾ ਅਲੱਗ ਕੱਢਤਾ। ਕੱਲ੍ਹ ਹੀ ਮੈਨੂੰ ਕਿਸੇ ਭੈਣ ਦਾ ਕਮੈਂਟ ਆਇਆ ਸੀ, ਫਿਰ ਮੇਰੇ ਦਿਮਾਗ 'ਚ ਵੱਜੀ, ਮੈਂ ਕਿਹਾ ਮੈਂ ਕੱਲ੍ਹ ਉਹ ਚੀਜ਼ ਦੱਸੂਗਾ ਵੀ ਕਿਤੇ ਤੁਸੀਂ 2 ਇੰਚ ਝੋਲੀ ਦਾ ਪਾ ਦਿਓ ਹਨਾ ਉੱਤੇ, ਫਿਰ ਔਖਾ ਬਹੁਤ ਹੋ ਜਾਊਗਾ, ਝੋਲੀ ਅੜੂਗੀ, ਫਿਰ ਬੈਠੇ ਉੱਠਿਆ ਨਹੀਂ ਜਾਣਾ। ਤਾਂਹੀਓ ਕਰਕੇ ਕਹਿਣਾ ਉਹਨੂੰ ਕਮੈਂਟ ਕਰਕੇ ਤੁਸੀਂ ਨਾ ਸਵਾਲ ਜਵਾਬ ਪੁੱਛਦੇ ਦੱਸਦੇ ਰਿਹਾ ਕਰੋ, ਫਿਰ ਉਹ ਚੀਜ਼ ਧਿਆਨ 'ਚ ਆ ਜਾਂਦੀ ਵੀ ਹਾਂ ਆਹ ਚੀਜ਼ ਆਪਾਂ ਦੱਸੀ ਨਹੀਂ, ਤਾਂ ਸਾਰਿਆਂ ਨੂੰ ਪਤਾ ਲੱਗ ਜੀ। ਚਲੋ ਜਿਹਨਾਂ ਨੂੰ ਨਹੀਂ ਕਮੈਂਟ ਕਰਨਾ ਆਉਂਦਾ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ, ਜਿਹਨਾਂ ਨੂੰ ਆਉਂਦਾ ਕਮੈਂਟ ਕਰਨਾ ਉਹ YouTube ਤੇ ਕਮੈਂਟ ਕਰਿਆ ਕਰੋ। ਬਾਕੀ ਜਿਹੜੀਆਂ ਭੈਣਾਂ ਨੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਨਾ ਹੁੰਦਾ ਹਨਾ, ਉਹ ਹੈਲੋ ਲਿਖ ਕੇ ਭੇਜ ਦਿਆ ਕਰੋ। ਬਿਲਕੁਲ ਫ੍ਰੀ ਸੇਵਾ, ਕੋਈ ਸਿਖਾਉਣ ਦਾ ਪੈਸਾ ਨਹੀਂ ਆ, ਭਾਵੇਂ ਸਿਲਾਈ ਹੋਵੇ ਭਾਵੇਂ ਕਟਾਈ ਹੋਵੇ, ਠੀਕ ਆ। ਤਾਂ ਬੈਕ ਤੋਂ ਕਿੰਨਾ ਪਾਉਣਾ ਆਪਾਂ ਨੇ 3 ਇੰਚ। ਜਿਹੜੀਆਂ ਭੈਣਾਂ ਦਾ ਭਾਰ ਵੱਧ ਆ ਉਹ 4 ਇੰਚ ਪਾ ਲਿਆ ਕਰੋ ਆਪਦੇ, ਜਿਹੜੀਆਂ ਮੋਟੀਆਂ ਜ਼ਿਆਦੇ ਆ ਨਾ 4 ਇੰਚ, ਜਾਂ ਕੋਈ ਭਰਾ ਮੋਟਾ ਵਾਲਾ ਉਹਨਾਂ 4 ਇੰਚ ਪੱਟ ਬੈਕ ਤੋਂ ਆਪਾਂ ਪਾ ਸਕਦੇ ਹੁੰਦੇ, ਕੋਈ ਦਿੱਕਤ ਨਹੀਂ। ਇਹਦਾ ਫਾਇਦੇ ਨੁਕਸਾਨ ਕੋਈ ਨਹੀਂ। ਇੱਥੋਂ 2, ਇੱਥੋਂ 2, ਇੱਥੋਂ 1.5.1। ਝੋਲੀ ਮਿਣ ਕੇ ਦੇਖਣਾ ਕਿੱਥੇ ਸੈੱਟ ਬੈਠਦੀ। ਥੱਲੇ ਵੀ ਆ ਜਾਓ ਇੱਥੇ, ਇੱਥੋਂ ਵੀ 1.5.1। ਸਾਰੇ ਨਿਸ਼ਾਨ ਚੱਕੂਗਾ, ਧਿਆਨ ਦੇ ਨਾਲ ਦੇਖ। ਲਓ। ਠੀਕ, ਜਮਾ ਸੌਖੀ ਕਟਾਈ ਹੈ ਜਮਾਂ ਹੀ। ਜੇ ਤੁਹਾਡੇ ਦਿਮਾਗ 'ਚ ਗੱਲ ਬਹਿ ਗਈ ਤਾਂ ਬਸ ਬਹੁਤ ਸੌਖਾ ਲੱਗੂ ਤੁਹਾਨੂੰ ਕੁੜਤਾ ਪਜਾਮਾ ਕੱਟਣਾ।
ਬਾਕੀ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਜਿਹੜੀਆਂ ਭੈਣਾਂ ਕੁੜਤਾ ਪਜਾਮਾ ਸਿੱਖਣ ਦੇ ਜ਼ਿਆਦਾ ਚਾਹਵਾਨ ਹਨਾ। ਅਸੀਂ ਕੋਸ਼ਿਸ਼ ਇਹੀ ਕਰਦੇ ਹੁੰਦੇ ਵੀ ਤੁਹਾਨੂੰ ਇੱਕ ਅੱਧੇ ਵਾਰੀ ਘੇਰ ਰੇੜ ਕੇ ਦਿਖਾ ਦਈਏ, ਕਦੇ ਕਾਲਰ ਬਣਾ ਕੇ ਦਿਖਾ ਦਈਏ, ਤਾਂ ਕਿ ਤੁਹਾਨੂੰ ਸੌਖਾ ਪਤਾ ਲੱਗ ਜੇ ਹਨਾ ਵੀ ਕਾਲਰ ਕਿਵੇਂ ਬਣਦਾ, ਘੇਰ ਕਿਵੇਂ ਰੇੜਿਆ ਜਾਂਦਾ। ਕਿਉਂਕਿ ਹੁੰਦੀ ਗੱਲ ਥੋੜੀ ਜਿਹੀ ਦੀਵੇ ਥੱਲੇ, ਜਿਵੇਂ ਆਪਾਂ ਕਹਿੰਦੇ ਹਨੇਰਾ ਹੁੰਦਾ, ਜਦੋਂ ਤੁਹਾਡੇ ਸਾਹਮਣੇ ਕੋਈ ਕੰਮ ਕਰਤਾ ਫਿਰ ਤੁਹਾਨੂੰ ਸੌਖਾ ਸੌਖਾ ਲੱਗੂ ਵੀ ਆਹ ਤਾਂ ਕੰਮ ਹੀ ਕੁਛ ਨਹੀਂ ਸੀਗਾ ਹਨਾ। ਆਹ ਲਓ ਝੋਲੀ ਆਪਾਂ ਐ ਮਿਲਣੀ ਕਿੰਨੀ ਆ? 17, 12, 15 ਰਹਿ ਜੂ ਝੋਲੀ ਬਣ ਕੇ ਬਿਲਕੁਲ ਓਕੇ ਆਊਗੀ। ਭਾਵੇਂ ਕਿਸੇ ਭੈਣ ਨੇ ਉਹਦਾ ਪਲਾਜੋ ਕੱਟਣਾ, ਭਾਵੇਂ ਭਰਾ ਨੇ ਪਜਾਮਾ ਹਨਾ। ਝੋਲੀ ਲਾਜ਼ਮੀ ਬੈਕ ਵਾਲੀ ਵੱਡੀ ਰੱਖਿਆ ਕਰੋ। ਵੀਡੀਓ ਆਪਣੀ ਥੋੜੀ ਲੰਬੀ ਹੋ ਜਾਂਦੀ ਕਿਉਂਕਿ ਮੈਨੂੰ ਐ ਹੁੰਦਾ ਵੀ ਬਰੀਕੀ ਦੇ ਵਿੱਚ ਸਮਝ ਵਧੀਆ ਲੱਗ ਜਾਂਦੀ ਹੈ ਨਾ। ਹੁਣ ਆਪਾਂ ਇਧਰੋਂ ਕੱਟਾਂਗੇ। ਲਾਸਟਿਕ ਲੱਕ ਤੋਂ 6-7 ਇੰਚ ਘੱਟ ਪਾਇਆ ਕਰੋ, ਫਿਰ ਸਹੀ ਆਉਂਦੀ ਹੈ। ਲੱਕ ਮਿਣ ਕੇ ਲਾਸਟਿਕ ਜਦੋਂ ਪਾਉਣੀ ਆ ਤਾਂ 6-7 ਇੰਚ ਘੱਟ ਪਾਇਆ ਕਰੋ। ਤੇ ਜੇ ਮੈਨੂੰ ਵੀ ਕਿਸੇ ਭੈਣ ਨੇ ਨਾਪ ਭੇਜਣਾ ਹੁੰਦਾ, ਲੱਕ ਲਾਜ਼ਮੀ ਪੂਰਾ ਪੂਰਾ ਮਿਣ ਕੇ ਭੇਜਿਆ ਕਰੋ ਕਿੰਨਾ ਲੱਕ ਆ ਹਨਾ। ਕਈ ਭੈਣਾਂ ਇਕੱਲੀ ਹਿੱਪ ਭੇਜ ਜਾਂਦੀਆਂ, ਫਿਰ ਉਹ ਤੋਂ ਪਤਾ ਨਹੀਂ ਲੱਗਦਾ। ਹਾਂ ਠੀਕ। ਇਹ ਜਦੋਂ ਆਪਾਂ ਇਹਨੂੰ ਇਹਦੇ ਨਾਲ ਜੋੜਾਂਗੇ, ਜਿੱਦਾਂ ਵਧੂ ਘਟੂ ਕੱਪੜਾ ਉੱਪਰ ਨੀਚੇ ਸੈੱਟ ਕਰਕੇ ਕੱਢਣਾ ਹੁੰਦਾ ਗਾ। ਤੁਹਾਨੂੰ ਜਦੋਂ ਪਜਾਮਾ ਬਣਾਇਆ ਬਣਾ ਕੇ ਦਿਖਾਵਾਂਗੇ ਨਾ, ਫਿਰ ਸੌਖਾ ਪਤਾ ਲੱਗ ਜੂ। ਕੱਲ ਕਿਉਂਕਿ ਇੱਕ ਭੈਣ ਦਾ ਕਮੈਂਟ ਆ ਰਿਹਾ ਸੀ ਬਈ ਤੁਸੀਂ ਆਹ ਤਾਂ ਵੱਧ ਰੱਖਦੇ ਹੋ, ਇਹਨੂੰ ਕਿਉਂ ਨਹੀਂ ਵੱਧ ਰੱਖਦੇ? ਇਹ ਜਦੋਂ ਆਪਾਂ ਐਂ ਜੋੜਾਂਗੇ, ਕੁਛ ਕੱਪੜਾ ਉੱਪਰ ਨਿਕਲਣਾ ਹੁੰਦਾ, ਕੁਛ ਥੱਲੇ, ਉਹ ਆਪਦੀ ਆਪ ਸੈੱਟ ਬੈਠਦਾ, ਉਹਦੇ ਨਾਲ ਪਜਾਮਾ ਚੜ੍ਹਨੋਂ ਹਟ ਜਾਂਦਾ ਉੱਪਰ ਨੀਚੇ। ਇੱਥੇ ਆਪਾਂ ਪਾਵਾਂਗੇ ਨੰਬਰ, ਇਹਦਾ ਨੰਬਰ ਹੈਗਾ 1862। ਜੇ ਕੋਈ ਟੇਲਰ ਮਾਸਟਰ ਭਰਾ ਮੇਰੀ ਵੀਡੀਓ ਦੇਖਦਾ ਤਾਂ ਇਸ ਤਰ੍ਹਾਂ ਟੇਪ ਲਾਇਆ ਕਰੋ, ਕੱਪੜੇ ਦੇ ਉੱਪਰ ਲਿਖਣਾ ਉਹ ਫਿਰ ਗਲਤ ਹੋ ਜਾਂਦਾ। 1862 ਲਿਖਾਂਗੇ ਆਪਾਂ ਇੱਥੇ। ਲਓ ਜੀ, ਤੇ ਇੱਥੇ ਲਿਖਾਂਗੇ ਆਪਾਂ ਲਾਸਟ। ਲੱਕ ਕਿੰਨਾ ਇਹਨਾਂ ਦਾ? 32। 32 ਦੇ ਵਿੱਚੋਂ ਲਾਸਟ ਘੱਟ ਕਰਕੇ ਪਾ ਦਾਂਗੇ। ਠੀਕ ਆ। ਲਓ ਹੁਣ ਆਪਾਂ ਤੀਰਾ ਕੱਟਾਂਗੇ ਇਸ ਕੱਪੜੇ ਚੋਂ, ਫਿਰ ਉਹ ਇਕੱਠਾ ਕੱਪੜਾ ਬਚਾ ਲਾਂਗੇ ਉਧਰ। ਜਿਹੜਾ ਤੀਰਾ ਹੈਗਾ ਆਪਣਾ ਉਹ 18 ਇੰਚ ਆ, 20 ਇੰਚ ਤੱਕ ਆਪਾਂ ਦੂਹਰਾ ਕਰਦੇ ਹੁੰਦੇ ਆ। ਜੇ ਆਹੀ ਚੌੜਾ 10 ਇੰਚ ਹੋਵੇ ਫਿਰ ਤਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ। ਲਓ ਜੀ, 10.5 ਆਪਾਂ ਇੱਥੋਂ ਤੀਰਾ ਕੱਢ ਲਾਂਗੇ ਸਿੰਗਲ ਪੀਸ ਚੋਂ, ਇਹ ਇਸ ਤਰ੍ਹਾਂ। ਠੀਕ। 18 ਤੇ 2 20।
ਤੀਰਾ ਹੈਗਾ 18, ਆਪਾਂ ਰੱਖਾਂਗੇ 19, 9.5 ਜਾਣੀ ਕਿ। ਇੱਥੋਂ ਆਪਾਂ ਰੱਖਾਂਗੇ 4, ਇੱਥੋਂ ਆਪਾਂ ਰੱਖਾਂਗੇ 5 ਪੁਆਇੰਟ, ਇੱਥੋਂ ਰੱਖਾਂਗੇ ਆਪਾਂ 2.5 ਇੰਚ ਤੋਂ ਇੱਕ ਸੂਤ ਉੱਪਰ, ਕਿਉਂਕਿ 16 ਕਲਰ ਹੈ ਨਾ। ਇੱਥੋਂ ਜਿਹੜੇ ਡੂੰਘਾਈ ਲਾਉਣੀ ਹੁੰਦੀ ਹੈ 1.5 ਇੰਚ ਬਹੁਤ ਹੁੰਦੀ ਹੈ ਥੱਲੇ ਆਹ ਵਾਲੀ ਡੂੰਘਾਈ। ਥੋੜ੍ਹਾ ਜਿਹਾ ਗਲੇ ਨੂੰ ਛੋਟਾ ਰੱਖਿਆ ਕਰੋ ਤੇ ਕਾਲਰ ਚੜਾਉਣ ਵੇਲੇ ਮਾੜੀ ਮੋਟੀ ਛਾਂਟ ਪੈਂਦੀ ਨਾ, ਉਦੋਂ ਪਾ ਲਏ। ਜੇ ਗਲਾ ਵੱਡਾ ਹੋ ਜੇ ਫਿਰ ਵਾਲ ਪੈਣਗੇ, ਸਫਾਈ ਨਹੀਂ ਹੋਣੀ। ਬਾਕੀ ਜਿਹੋ ਜਿਹੀਆਂ ਤੁਹਾਨੂੰ ਦਿੱਕਤਾਂ ਆਉਂਦੀਆਂ ਉਹ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ, ਫਿਰ ਜ਼ਿਆਦਾ ਜ਼ੋਰ ਆਪਾਂ ਉਹਨਾਂ ਤੇ ਲਾਇਆ ਜਾਊਗਾ, ਹਨਾ। ਜਿਵੇਂ ਕਾਲਰ ਚੜਾਉਣਾ ਨਹੀਂ ਆਉਂਦਾ ਜਾਂ ਛਾਂਟ ਨਹੀਂ ਪਾਉਣੀ ਆਉਂਦੀ ਜਿਵੇਂ, ਫਿਰ ਛੋਟੀਆਂ ਛੋਟੀਆਂ ਵੀਡੀਓ ਬਣਾ ਕੇ ਆਪਾਂ ਉਹਨਾਂ ਦੇ ਪਾ ਦਿਆ ਕਰਾਂਗੇ। ਹਾਂ, ਇੱਥੇ ਨੰਬਰ ਪਾਉਣਾ ਆਪਾਂ ਇੱਕ ਨਾ ਵੀ ਕੁੜਤਾ ਰਲੇ ਨਾ ਕਿਸੇ ਨੂੰ। ਨੰਬਰ ਹੈਗਾ 1862। ਲਓ ਜੀ, 1862 ਲਿਖਾਂਗੇ ਆਪਾਂ ਇੱਥੇ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਹੋਵੇ ਨਾਪ ਦੇ ਵਿੱਚੋਂ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਪੁੱਛ ਲਿਓ। ਜਿਹੜੀਆਂ ਭੈਣਾਂ ਨੂੰ ਕਾਲਰ ਕਾ ਬਣਾਉਣ ਸਮੇਂ ਜਾਂ ਘੇਰਾ ਲੇੜਨ ਵੇਲੇ ਜਾਂ ਕਿਸੇ ਕੋਈ ਹੋਰ ਕੋਈ ਦਿੱਕਤ ਆਉਂਦੀ ਆ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਮੈਨੂੰ ਦੱਸਿਆ ਕਰੋ, ਤਾਂ ਕਿ ਉਸ ਟੌਪਿਕ ਤੇ ਆਪਾਂ ਕੋਈ ਹੋਰ ਵੀਡੀਓ ਬਣਾਈਏ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਾਲ ਵੀਡੀਓ ਲੈ ਕੇ। ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।